ਸੇਵਾਦਾਰ ਸਤਨਾਮ ਹੈ।
ਇਹ ਸਾਡੂ ਪਤਾ ਨੀ ਕਿੱਧਰ ਗਿਆ।
ਸੀਪਾ ਸਾਡੂ ਪਾਣੀ ਲੈ ਕੇ ਉੱਠ ਗਿਆ ਘਰੇ। ਇਹਦੇ ਨੇ ਬਣਾ ਦਨੇ ਆਪਾਂ ਮੁੰਡੇ।
Ek Anokhi Jodi. ਆਪਣਾ ਚੈਨਲ ਦੱਬ ਕੇ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। Thank you ਜੀ।
ਇਹ ਮੁੰਡੇ ਸੇਵਾ ਕਰ ਰਹੇ ਆ ਸਬੀਲ ਦੀ। ਬਾਬੇ ਦੇ ਦਿਨ ਚੱਲਦੇ ਗੁਰੂ ਤੇਗ ਅਰਜਨ ਅਰਜਨ ਦੇਵ ਜੀ।
ਛੇ ਵੱਜ ਗਏ ਆ।
ਫੇਰ ਮੈਂ ਵਾਈਪਰ ਲਾਉਂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਜਪਨੂ ਸਾਡਾ ਨਾਈ ਨਾਈ ਕਰਕੇ ਬੈਠਾ ਹੈ, ਦੇਖੋ ਕੁਛ ਹੋ ਰਿਹਾ ਹੈ। ਨੋਨੇ ਨਾ ਨਾ ਚਾਚੀ ਗੱਲ ਕਰ ਦੋ ਫਿਰ ਸਾਰਿਆਂ ਨੂੰ। ਗਰਮੀ ਐਡੀ ਹੋ ਰਹੀ ਹੈ ਨਾ ਕਿ ਅਸੀਂ ਅੱਜ ਆਪਣੇ ਘਰ ਦੇ ਸਾਰੇ ਦਰਵਾਜ਼ੇ ਦਰਵੂਜੇ ਤੇ ਭਾਜੀ ਤੁਹਾਡੇ ਲੱਗੇ ਹੋਏ ਨੇ। ਮੈਂ ਜਪਨੂ ਕਮਰੇ ਹੁਣ ਪੋਚਾ ਉਹ ਫਿਰ ਦੁਬਾਰਾ ਫੇਰ ਦਾਂਗੇ।
ਮਿਹਨਤਾਂ ਜਾਰੀ ਹੈ।
ਟੈਲਾਂ ਟੂਲਾਂ ਸਾਰੇ ਧੋ ਰਹੇ ਨੇ। ਸਵੇਰੇ ਆਂਟੀ ਸਫਾਈ ਕਰਕੇ, ਪਰ ਇਹ ਨਾ ਕਿ ਗਰਮੀ ਕਾਰਨ ਬਹੁਤਾ ਹਜੇ ਕੰਮ ਹੁੰਦਾ ਨਹੀਂ, ਪਰ ਇਹ ਵੀ ਹੈ ਕਿ ਸ਼ਾਮ ਦੇ ਟਾਈਮ ਅਗਰ ਸਫਾਈ ਕਰੀਏ ਤਾਂ ਬਹੁਤ ਵਧੀਆ।
ਇਹ ਜਿਹੜਾ ਆਪ ਸਫਾ ਸਫਾਈ ਕਰਨੀ ਉਹ ਕੋਈ ਕਰਦਾ ਨਹੀਂ ਹੁੰਦਾ ਗਾ, ਆਪਦੇ ਹੱਥੀਂ ਕਰਨੀ ਹੈ।
ਹਾਂ, ਇੱਕ ਤਾਂ ਹੈ, ਆਪ ਦੇ ਹੱਥ ਦੀ ਆਪ ਦੇ ਹੱਥ ਦੀ ਹੈ, ਖੁਦ ਨੂੰ ਪਤਾ ਹੁੰਦਾ ਆਪਾਂ ਕਿੱਥੋਂ।
ਹਾਂ, ਮੈਨੂੰ ਸ਼ੌਂਕ ਆ ਸਫਾਈਆਂ ਕਰਨ ਦਾ।
ਮੈਂ ਵਾਈਪਰ ਲਾਈ ਜਾਂਦੀ ਹਾਂ ਪਿੱਛੇ ਪਿੱਛੇ ਨਾਲ ਤੁਹਾਡੇ ਬੰਦ ਕਰਕੇ। ਇਹ ਇਹ ਵਾਲੇ ਕੱਪੜੇ ਪਾਏ ਸੀ ਤੁਸੀਂ ਸੁੱਕਣੇ ਸੁੱਕ ਉਹ ਤਾਂ ਮਸ਼ੀਨ ਦੇ ਵਿੱਚ।
ਕਦੋਂ
ਮੈਂ ਤਾਂ ਭੁੱਲ ਹੀ ਗਈ, ਐ ਆਈ ਨਹੀਂ ਨਾ ਦੁਬਾਰਾ ਤੇ ਮੈਨੂੰ ਚੇਤਾ ਨਹੀਂ ਰਿਹਾ।
ਮੈਂ ਆਪਦਾ ਕੰਬਲ ਧੋਤਾ ਗਾ ਪਹਿਲਾਂ, ਮੈਂ ਆਪਦਾ ਕੰਬਲ ਧੋਤਾ ਪਹਿਲਾਂ।
ਹਾਂ, ਕੰਬਲ ਕੁੰਬਲ ਵੀ ਧੋਤੇ।
ਅੱਗੇ ਹੁਣ ਸਬਜ਼ੀ ਬਣਾਉਣ ਵਾਲੀ ਪਈ ਹੈ।
ਉਹ ਮੈਂ ਬਣਾ ਦੇਣੀ ਆ।
ਬਸ ਹੁਣ ਲਾਈਵ ਲਾਈਵ ਵੀ ਹੋਏ ਸੀ ਅਸੀਂ, ਤੇ ਲਾਈਵ ਤੁਹਾਨੂੰ ਇੱਕ ਤਰਫੋਂ ਜਿਹੜਾ ਵਲੌਗ ਆਣਾ ਉਹ ਵੀ ਲਾਈਵ ਹੀ ਮਿਲੇਗਾ, ਕਿਉਂਕਿ ਗਰਮੀ ਕਾਰਨ ਸਵੇਰ ਦੇ ਟਾਈਮ ਕੁਝ ਕੰਮ ਕਰਨ ਨੂੰ ਜੀ ਨਹੀਂ ਕਰਦਾ, ਵਲੌਗਿੰਗ ਵੀ ਨਹੀਂ ਆਉਂਦੀ ਹੈ। ਮੋਟੇ ਆ ਇੱਥੇ ਪੱਟੀਆਂ ਤੇ ਪਾਓ ਨਾ ਪਾਣੀ, ਆ ਮੈਂ ਪਾਵਾਂ।
ਪੱਟੀਆਂ ਤੇ ਫੋਟੋ ਰਹਿਣ ਦੇ, ਰੰਗ ਲੈ ਜੂਗਾ ਸਲਾਬ ਪੈ ਜੂਗਾ।
ਨਹੀਂ ਹੁੰਦਾ, ਮਾੜਾ ਮਾੜਾ ਪਾਣੀ ਪਾ ਦਿਓ ਬਸ, ਮਿੱਟੀ ਮਿੱਟੀ ਉਤਰ ਜਾਊਗੀ। ਮੈਂ ਹੱਥ ਮਾਰਨੀ
ਹੱਥ ਤਾਂ ਰਹਿਣ ਦੇ ਮਾਰ ਨੂੰ।
ਹੈ। ਆ ਮਿੱਟੀ ਜੀ ਜੰਮੀ ਹੋਈ ਹੈ ਨਾ, ਪਰਸੋਂ ਹਨੇਰੀ ਆਈ ਸੀ।
ਲੰਘ ਜਾ ਤੇ ਕਮਰੇ ਤੋਂ ਬਾਹਰ ਚੱਪਲਾਂ ਲਾ ਦੀ ਜਾਂ ਇੱਥੇ ਲਾ ਦੇ, ਮੈਂ ਤਾਂ ਕਹਿੰਦਾ ਨਹੀਂ ਕਮਰੇ ਤੋਂ ਬਾਹਰ ਲਾਈ ਸਾਜੀ, ਤੇਰੇ ਪੈਰ ਭੱਜ ਜਾਣਗੇ। ਅਗਲੋਂ ਸਮਝਾਉਂਦਾ ਮੈਂ।
ਬੋਰਡ ਤੇ ਨਾ ਪਾਇਓ।
ਆ ਫਰਾਕ ਜੀ ਕੱਢ ਲਈ ਇਹ ਚੋਂ।
ਕੱਢ ਲਈ, ਕੱਢ ਲਈ, ਰੋੜ ਦੋ। ਕੁਛ ਨਹੀਂ, ਲਿਪਸਟਿਕ ਸੀ। ਆਏ ਉਹਦੇ ਵੱਜਿਆ ਕਲੱਚਰ। ਤੁਹਾਡੇ ਹੁਣ ਤੁਸੀਂ ਦੁਬਾਰਾ ਨਹਾਉਣ ਵਾਲੇ ਹੋ ਗਏ ਹੈ ਮੋਟੇ, ਕੱਪੜੇ ਤਾਂ ਸਾਰੇ ਗਿੱਲੇ ਹੋ ਗਏ। ਬਾਹਰ ਆਪਾਂ ਦਹਿਲੀਜ਼ ਵੀ ਧੋਤੀ ਸਾਰੀ ਬਰੱਸ਼ ਮਾਰ ਕੇ ਹਨਾ, ਮਿੱਟੀ ਜੰਮ ਜਾਂਦੀ ਹੈ। ਕੁਝ ਵੈਸੇ ਹੀ ਰੇਤਾ ਮਿੱਟੀ ਹਨੇਰੀ ਕਾਰਨ ਨਾ ਬਹੁਤ ਆਇਆ ਹੋਇਆ ਸੀ। ਵੀਲ ਚੇਅਰ ਵੀ ਧੋਣੀ ਹੁਣ, ਬੈਟਰੀ ਬੂਟਰੀ ਤਾਂ
ਵੀਲਚੇਅਰ ਟਾਇਰ ਜੇ ਧੋ ਲੈਨੇ ਆ, ਉਹ ਇਲੈਕਟ੍ਰਿਕ ਨਾ ਨਾ ਉਹਦੀ ਕੁਛ ਨਾ ਕੁਛ ਚਲਾ ਕੇ ਧੋਣਾ।
ਖਰਾਬ ਉਹ ਨਾ ਹੋ ਜਾਏ, ਮਸ਼ੀਨ 'ਚ ਪੈ ਜੇ ਬੈਟਰੀ 'ਚ।
ਉਹੀ ਤਾਂ ਗੱਲ ਆ ਨਾ, ਮੈਂ ਟਾਇਰ ਟਾਇਰ ਧੋਣਾ ਇਹਦੇ।
ਨਾ ਧੋ, ਕੱਪੜਾ ਮਾਰ ਲਿਓ ਗਿੱਲਾ।
ਹੂੰ, ਆਹੀ ਕਰੂੰਗਾ।
ਇੱਧਰ ਹਨੇਰਾ ਹੋ ਜਾਂਦਾ।
ਗੁੰਮ ਸੀ ਜੀ ਨਿਕਲ ਜੂਗੀ, ਉਹ ਚਲਾ ਲਿਓ ਫਿਰ ਹਨਾ।
ਗਰਮੈਸ਼ ਹਾਂ, ਸਵੇਰ ਦਾ ਤਾਂ ਹੀ ਤੇ ਉਹ ਪੱਖਾ ਚਲਾਇਆ ਹੋਇਆ। ਹੁਣ ਨਾ ਬਹੁਤ ਭੜਾਸ ਹੋਣ ਲੱਗ ਗਈ ਕਮਰੇ ਦੇ ਵਿੱਚ ਉੱਥੇ ਬਾਹਰ। ਪਹਿਲੇ ਆਪਣਾ ਠੰਡਾ ਰਹਿੰਦਾ ਸੀ, ਹੁਣ ਜ਼ਿਆਦਾ ਹੋਣ ਲੱਗ ਗਈ ਹੈ।
ਉਹ ਮੂਰੇ ਨਿੰਮ ਸੀ ਨਾ, ਦਰਖਤ ਸੀਗਾ, ਬਕੈਣ ਸੀ ਕਹਿੰਦੇ ਹੁੰਦੇ ਜਿਹਨੂੰ ਬਕੈਣ।
ਹਾਂ, ਪਹਿਲੇ ਸਾਡੇ ਇੱਥੇ ਦਰਵਾ ਗੇਟ ਦੇ ਅੱਗੇ ਹੀ, ਮਤਲਬ ਕਿ ਸਾਹਮਣੇ ਵਾਲੇ ਘਰ ਦੇ ਵਿੱਚ ਨਾ ਨਿੰਮ ਦਾ ਪੇੜ ਸੀ ਬਹੁਤ ਵੱਡਾ, ਤੇ ਉਹਦੀ ਛਾਂ ਸਾਡੇ ਗੇਟ ਵੱਲ ਹੀ ਆਉਂਦੀ ਸੀ, ਕਿਉਂਕਿ ਸਾਹਮਣੇ ਦਾ ਸੂਰਜ ਹੈਗਾ ਤੇ ਉਹਦੇ ਕਾਰਨ ਸਾਰੀ ਗੇਟ 'ਤੇ ਛਾਂ ਰਹਿਣੀ, ਤੇ ਨਾ ਗੇਟ ਤਪਣਾ ਨਾ ਦੀਵਾਰ ਕੋਈ ਹੈ ਨਾ, ਤੇ ਉਹਦੇ ਕਾਰਨ ਠੰਡੀ ਠੰਡੀ ਹਵਾ ਰਹਿੰਦੀ ਸੀ।
ਆ ਪਲਾਟ ਆ ਵੀਲ ਚੇਅਰ ਦੇ ਨਾ ਰੀਚਾਰਜ ਨੂੰ ਤਾਂ ਆ ਰੀਚਾਰਜ ਕਹੀ ਜਾਣਾ, ਚਾਰਜਰ ਨੂੰ ਤਾਂ ਨਾ ਲੱਗੇ।
ਕਿਵੇਂ ਹੁਣ ਉਧਰ ਪਰਲੀ ਸਾਈਡ ਨਾ ਮਾਰਿਓ ਪਾਣੀ, ਉਸ ਉਹ ਲੱਗਾ ਹੋਇਆ ਸਟਾਰਟਰ।
ਆਹੋ, ਉੱਥੇ ਤਾਂ ਨਹੀਂ ਮਾਰਦਾ, ਮੈਨੂੰ ਪਤਾ ਹੈ।
ਇੱਧਰ ਮੀਟ ਇਹ ਵੀ ਚੱਲ ਗਈ ਮਸ਼ੀਨ।
ਇੰਨਾ ਨਾ ਮੇਰਾ ਦਿਮਾਗ ਨਾ ਬੜਾ ਜ਼ਿਆਦਾ ਹੁੰਦਾ ਸੀਗਾ, ਵਿਆਹ ਤੋਂ ਬਾਅਦ ਘਟ ਗਿਆ।
ਮੈਂ ਵਾਈਪਰ ਲੱਗੀ ਮਾਰਨ ਹੁਣ। ਮੇਰਾ ਜੱਪ ਨੂੰ ਕੀ ਗਲੀ ਜਾਂਦਾ।
ਲੈ ਮੁੰਡਿਆ, ਆ ਮੁੰਡਾ ਆਇਆ ਅਗਲੀ ਤੋਂ ਮਿਲਣ। ਆਹ ਤਾਂ ਮੇਰਾ ਕਲਾਸ ਫੈਲੋ ਹੀ ਆ, ਇਹਦਾ ਰਿਸ਼ਤੇਦਾਰ ਆ। ਇਹ ਤਾਂ ਤੇਰੇ ਸਾਲੇ ਦਾ ਮੁੰਡਾ ਇਹ।
ਆਜੋ ਬਹਿ ਜਾ ਉੱਧਰ।
ਠੀਕ ਆ, ਬਹਿ ਜਾ ਪੁੱਤ।
ਬਹਿ ਜਾ।
ਲੈ ਅੱਜ ਤੇਰੇ ਘਰ ਦੇ ਵੇਖਣਗੇ ਸਾਡੇ ਨਾਲ ਤੈਨੂੰ ਵੀ। ਰਮਣ ਪਾਣੀ ਪੂਣੀ ਲਿਆ ਏ।
ਉਹ ਵੀ ਆਉਣਗੇ ਤੇ ਮੰਮੀ ਡੈਡੀ ਨੇ ਕਹਿਣਾ ਬਾਹਲਾ ਇਹਨਾਂ।
ਹੁੰਦੀ ਨਹੀਂ। ਇਹ ਤਾਂ ਇੱਕ ਦਿਨ ਸੁੱਤੀ ਪਈ ਉੱਠੀ ਤੇ ਮੂਹਰੇ ਦੇ ਰਿਮੋਟ ਪਿਆ ਸੀਗਾ, ਇਹਨੇ ਚੱਕਿਆ ਰਿਮੋਟ, ਚੱਕ ਕੇ ਰਿਮੋਟ ਤੇ ਦੱਬੀ ਸੁੱਚ, ਏਸੀ ਚੱਲ ਪਿਆ ਸਾਰਾ।
ਆ ਚੱਲ ਯਾਰ, ਇੰਨੇ ਨਾਲ ਜੀ ਲੱਗਾ।
ਹਾਂ, ਬੱਚਿਆਂ ਨਾਲ ਹੀ ਹੁੰਦਾਗਾ ਘਰ ਬਾਰ ਵੀ ਸੌਂਦਾ, ਇੱਕ ਤਾਂ ਜਨਾਨੀ ਨਾਲ, ਦੂਜਾ ਬੱਚਿਆਂ ਨਾਲ।
ਹੂੰ, ਸਹੀ ਗੱਲ ਹੈ। ਬੱਚਾ ਬਹੁਤ ਸੋਹਣਾ ਹੋ ਗਿਆ ਤੇਰਾ।
ਦੂਜਾ ਲਿਆਉਣਾ ਸੀ ਪਿੰਕ ਪਿੰਕ
ਪੀ ਲਓ, ਪੀ ਲਓ, ਗਰਮੀ ਹੈਗੀ ਹੈ।
ਪੀਲਾ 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 ਪੀਲਾ।
ਤੇ ਪਿੰਕ ਪਿੰਕ ਲਿਆ ਦੇ, ਪਿੰਕ ਪਿੰਕ ਬੋਲ ਕਰ ਲੈ, ਪਿੰਕ ਪਿੰਕ।
ਇੱਥੇ ਪਾਣੀ
ਅੱਛਾ
ਪੀਲਾ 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 ਅੱਧਾ ਪੀਲਾ।
ਪੀ ਪੀ ਲਓ।
ਪੀਲਾ ਆਇਆ ਹੁਣ ਇੰਨਾ ਕੁ ਮਾਣ ਰੱਖ, ਪਾਣੀ ਦਾ ਪੀ। ਤੂੰ ਵੀ ਸਾਨੂੰ ਮਿਲਣ ਆਈ ਆ?
ਨਹੀਂ।
ਹੂੰ, ਚਲ ਵਧੀਆ ਬਾਈ ਜੀ, ਆਇਆਂ ਨੂੰ ਤੁਹਾਡੇ। ਠੀਕ ਹੈ, ਸਤਿ ਸ੍ਰੀ ਅਕਾਲ ਜੀ
ਚੱਕਣਾ ਸੀਗਾ, ਚੱਕਣਾ ਸੀਗਾ।
ਉੱਥੇ ਰੱਖੀ ਗਈ, ਹੁਣ ਨਹੀਂ ਕਰਦੀ ਚੱਕਣਾ,
ਸਾਰਿਆਂ ਨੂੰ।
ਨਹੀਂ ਨਹੀਂ, ਸੌਰੀ, ਮੈਂ ਰਿਸਕ ਨਹੀਂ ਲੈ ਸਕਦੀ ਨਾ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਨਹੀਂ ਕਰਦੀ ਅਜੇ,
ਤੇ ਅੱਜ ਫਿਰ ਘਰ ਦੀ ਸਫਾਈ ਸਫੂਈ ਚੱਲਦੀ ਸੀਗੀ, ਤੇ ਉਸ ਤੋਂ ਪਹਿਲਾਂ
ਅਸੀਂ ਏਦਾਂ ਦੇ ਬੰਦੇ ਨਾ, ਅਸੀਂ ਰਿਸਕ ਨਹੀਂ ਲੈਂਦੇ ਨਾ।
ਅੱਧੇ ਘੰਟੇ ਤੋਂ ਪਹਿਲਾਂ ਨਹੀਂ ਕਰਦੀ।
ਮੈਂ ਗਿਆ ਸੀਗਾ ਆਪਣੇ ਬੱਚਿਆਂ ਨੇ ਸਬੀਲ ਲਾਈ ਸੀਗੀ।
ਕੋਈ ਨਹੀਂ ਮਾਮੀ, ਅੱਧੇ ਘੰਟੇ ਤੋਂ ਪਹਿਲਾਂ ਅਸੀਂ ਰਿਸਕ ਨਹੀਂ ਲੈਣਾ ਨਾ। ਆ ਰਹੀ ਐਸ ਕੇ ਅਸੀਂ ਰਿਸਕ ਨਹੀਂ ਲੈਣਾ।
ਪੈ
ਉਹ ਫਿਰ ਗੁਆਂਢੀ ਭਾਬੀ ਕਹਿੰਦੇ ਬੱਚੇ ਲੜ ਪੈਣ ਨਾ ਪੈਣ, ਕਿਉਂ ਇਕੱਲੇ ਬੱਚੇ ਬੱਚੇ ਸੀਗੇ। ਉਹ ਕਹਿੰਦੇ ਵੀ ਤੂੰ ਜਾ ਵੜਾ ਜੀਤੇ ਵੀ ਕੂਲਰੇ ਉਹਨਾਂ ਦੇ।
ਮਾਮੀ, ਇਹ ਰੱਖ ਲਈ, ਪਿੰਕ ਵਾਲਾ ਰੱਖ ਲਾ,
ਚਲੋ ਫਿਰ ਮੈਂ ਆਪਦੀ ਸੇਵਾ ਨਿਭਾਈ, ਉਹਨਾਂ ਕੋਲ ਬੈਠਾ
ਆ ਮੈਂ ਦੇਣੀ ਆ।
ਪਿੰਕ ਰੱਖ ਦੇ।
ਰਿਹਾ ਉਹਨਾਂ ਟਾਈਮ ਹਨਾ। ਮੈਂ ਕਿਹਾ ਲੜਨਾ ਪੈਣਾ, ਬੱਚਿਆਂ ਦਾ ਕੀ ਹੁੰਦਾ ਗਾ।
ਰੈੱਡ ਕਿੱਥੇ ਆ? ਬਾਹਰ ਲਿਆ, ਧੋਤੀ ਹੋਈ ਅਜੇ।
ਰੈੱਡ ਨਹੀਂ ਪਤਾ ਰੱਖ ਲੈਂਦੀ ਆ।
ਤੇ ਫਿਰ ਮੈਂ ਆਇਆ ਉੱਥੋਂ ਦੋ ਵਜੇ।
ਨਹੀਂ ਕਰਦੀ ਮਾਮੀ, ਬਸ ਅਸੀਂ ਕਰਦੀ ਨਹੀਂ ਕਰਦੀ ਮਾਮੀ, ਲਓ।
ਤੇ ਤੂੰ ਜ਼ਿਆਦਾ ਦੇਰ ਬਿਠਾਏਂਗੀ ਤਾਂ ਕਰੇਗੀ।
ਦੋ ਵਜੇ ਆ ਕੇ ਮੈਂ ਜਪਨੂਰ ਨੂੰ ਚੱਕਿਆ ਤੇ ਜਪਨੂਰ ਹੱਸੀ ਜਾਵੇ ਹੱਸੀ ਜਾਵੇ ਮੈਨੂੰ ਦੇਖ ਦੇਖ ਕੇ, ਕਿਉਂਕਿ ਜਪਨੂਰ ਨੇ ਮੈਨੂੰ, ਮੈਂ ਗਿਆ ਹੋਇਆ ਸੀ ਨਾ ਰਮਨ, ਕਿੰਨੇ ਵਜੇ ਗਿਆ ਸੀ ਮੈਂ?
ਕੋਈ ਨਹੀਂ ਫਿਰ, ਕੋਈ ਨਹੀਂ, ਇੱਥੇ ਕਰੋ।
ਤੁਸੀਂ ਸਵੇਰ ਦੇ ਗਏ ਹੋਏ ਜੋ
ਹੈਂ,
ਦਸ ਸਾਢੇ ਦਸ ਗਏ ਸੀ, ਗਿਆਰਾਂ ਵਜੇ।
ਹਾਂ, ਇੰਨੇ ਕੁ ਵਜੇ ਗਿਆ ਮੈਂ, ਨਹਾ ਨੂਹ ਕੇ ਗਿਆ ਸੀਗਾ।
ਹਾਂ, ਕਿੰਨੇ ਢਾਈ ਤਿੰਨ ਵਜੇ ਆਏ ਹੋ, ਢਾਈ ਵਜੇ।
ਹਾਂਜੀ ਹਾਂਜੀ
ਹਾਂ, ਤੇ ਫਿਰ ਆ ਕੇ ਜਪਨੂਰ ਦੇ ਮਸਾਜ ਕੀਤੀ, ਰਮਨ ਨੇ ਨਵਾਇਆ ਜਪਨੂਰ ਨੂੰ।
ਛੱਡ ਦੇ ਪੂਰੇ ਕੋਲ।
ਮੈਂ ਤੇ ਨਵਾਇਆ ਨਹੀਂ ਗਿਆ, ਚੱਲ ਕੋਈ ਨਹੀਂ ਨਵਾ ਦਿਆ ਕਰਾਂਗੇ।
ਮੋਢੇ ਪਰ ਮੇਰੇ ਕੋਲ ਨਵਾਇਆ ਨਹੀਂ ਗਿਆ ਨਾ, ਮੈਂ ਤੋਂ ਨਵਾਇਆ ਨਹੀਂ ਗਿਆ ਚੰਗੀ ਤਰ੍ਹਾਂ।
ਤੇ ਮੈਂ ਸਬਜ਼ੀ ਬਣਾਉਣ ਲੱਗ ਗਿਆ।
ਪਤਾ ਲੱਤਾਂ ਬਾਹਾਂ ਚੱਕਣੀ ਮੁਸ਼ਕਿਲ ਆ ਮੈਨੂੰ।
ਸਬਜ਼ੀ ਬਣਾ ਬਣਾਉਣ ਤੋਂ ਪਹਿਲਾਂ ਸਾਰੇ ਸਫਾਈ ਕੀਤੀ, ਫਰਸ਼ ਫੁਰਸ਼ ਧੋਤਾ, ਕਿਉਂਕਿ ਸੇਕ ਬਹੁਤ ਮਾਰਿਆ ਸੀਗਾ ਤੇ ਗਰਮੀ ਬਹੁਤ ਜ਼ਿਆਦਾ ਗਈ।
ਮੰਮੀ, ਇਹ ਤਾਂ ਪਾਣੀ ਆ
ਤੇ ਫਿਰ ਸਾਰਾ ਫਰਸ਼ ਫੁਰਸ਼ ਧੋ ਕੇ ਐਨ ਠੰਡਾ ਕਰਕੇ ਮਕਾਨ, ਫਿਰ ਮੈਂ ਸਬਜ਼ੀ
ਹੈ। ਮੰਮੀ, ਪਾਣੀ ਭਰਿਆ ਹੋਇਆ ਪਾਣੀ।
ਦੇਖ ਲਓ, ਹੁਣੇ ਮੇਰੇ ਭਾਜੀ ਦਾ ਫੋਨ ਆਇਆ ਸੀ, ਅਸੀਂ ਗੱਲ ਕਰ ਰਹੇ, ਪਰ ਭਾਜੀ ਕਹਿੰਦੇ ਵੀਡੀਓ ਬਣਾਉਣੀ ਹੈ।
ਬਣਾਈ।
ਫਿਰ ਅਸੀਂ ਵੇਟ ਕੀਤੀ, ਤਾਂ ਕਰਕੇ ਸਾਡਾ ਵਲੋਗ ਥੋੜੀ ਲੇਟ ਹੋ ਗਿਆ ਹੋਰ।
ਹਾਂ,
ਤੇ ਹੁਣੇ ਹੀ ਉਹਨਾਂ ਨਾਲ ਗੱਲ ਕਰਕੇ ਫ੍ਰੀ ਹੋਏ। ਦਿੱਲੀ ਤੋਂ ਆਇਆ ਸੀ ਭਾਜੀ ਦਾ, ਨਾਲ ਭਤੀਜਾ ਭਤੀਜੀ ਵੀ ਸੀ ਮੇਰੇ।
ਅੱਜ ਮੈਂ ਹਾਂ
ਐ ਵੀਡੀਓ ਕਾਲ ਤੇ ਤੁਸੀਂ ਉਹਦੇ ਤੇ ਬਣਾਣੀ ਸੀ ਮੋਢੇ, ਪਤਾ ਲੱਗਦਾ।
ਜਪ ਨੂੰ ਗਏ ਸੀ। ਤੇ ਅਮ, ਕਿਵੇਂ?
ਵੀਡੀਓ ਜਿਵੇਂ ਦੂਜੇ ਕਾਲ ਤੇ ਮੈਂ ਗੱਲ ਕਰ ਰਹੀ ਸੀ, ਐਵੇਂ ਪਤਾ ਲੱਗ
ਅੱਛਾ, ਮੈਨੂੰ ਬਣਾਉਣੀ ਨਹੀਂ ਆਉਂਦੀ।
ਬਣਾਉਣੀ ਨਹੀਂ ਆਉਂਦੀ। ਮੇਰੇ ਤੋਂ ਪੁੱਛਿਆ ਕਰੋ, ਮੇਰੇ ਤੋਂ ਪੁੱਛਿਆ ਕਰੋ।
ਅਰੇ ਅੱਛਾ ਅੱਛਾ,
ਮੰਮੀ, ਛੋਟਾ ਕਲਚਰ ਹੈਗਾ, ਛੋਟਾ ਜਿਹਾ ਦੇ ਦਿਓ ਮੈਨੂੰ।
ਠੀਕ ਹੈ, ਪੁੱਛ ਲਿਆ ਕਰਾਂਗੇ ਜੀ ਗਾਂਹ ਨੂੰ।
ਮੈਨੂੰ ਵਾਲ ਲੱਗੇ ਹੋ ਗਿਆ।
ਤੇ ਹੋਰ ਰੋਟੀ ਰਾਟੀ ਦਾ ਕੀ ਪ੍ਰੋਗਰਾਮ ਆ? ਜਪਨੂਰ ਤਾਂ ਇਹ ਖੇਡੀ ਜਾਂਦਾ, ਜਪਨੂਰ ਨੇ ਇਹ ਨਹੀਂ ਪਤਾ ਕਿੰਨੇ ਵਾਰੀ ਰਾਤ ਨੂੰ ਉੱਠਣਾ। ਜਪਨੂਰ, ਛਾਛੀ ਕਾ ਕਰੋ।
ਸੋ ਕੇ ਉੱਠੀ ਹੁਣੇ।
ਸੱਟ ਨਾ ਦੀ ਕੁੜ ਗਏ।
ਹਾਈ,
ਆਓ ਤਾਂ।
ਜੇ ਮੇਰੀ ਕੁੜੀ ਡਿੱਗ ਪਈ ਤਾਂ ਵੇਖ ਲਾ ਤੇਰਾ ਹਾਲ ਕੀ ਕਰੂੰਗਾ ਮੈਂ।
ਤੇਰੀ ਬੈਂਡ ਵੱਜ ਜਾਣੀ।
ਮੈਂ ਬਹੁਤ ਕੱਬੇ ਸੁਭਾਅ ਦਾ ਬੰਦਾ, ਬਹੁਤ ਕੱਬਾ ਸੁਭਾਅ ਚੱਕੀ ਫਿਰਦਾ ਮੈਂ, ਬਹੁਤ ਜ਼ਿਆਦਾ ਕੱਬਾ ਸੁਭਾਅ ਚੱਕੀ ਫਿਰਦਾ।
ਉਹ ਸੀਨਾ ਨਹੀਂ ਵੱਜੀ ਜਾਂਦੇ, ਫੱਟ ਗਈ। ਪਿੱਛੋਂ ਤਾਂ ਨਹੀਂ ਵੱਡੀ, ਇੱਥੋਂ ਹੀ ਵੱਢ ਗਈ।
ਵਾਹ, ਕੀ ਕੱਬਾ ਸਵਾ।
ਬਾਕੀ ਰਮਨ ਨੂੰ ਪਤਾ, ਰਮਨ ਮੇਰਾ ਬਹੁਤ ਕੱਬਾ ਸੁਭਾਅ ਚੱਕੀ ਫਿਰਦਾ ਨਾ ਮੈਂ।
ਪੱਕਾ ਬਹੁਤ ਜ਼ਿਆਦਾ ਹੀ, ਜੋ ਮੈਂ ਕੈਮਰੇ ਸਾਹਮਣੇ ਦੱਸ ਨਹੀਂ ਸਕਦੀ। ਹੁਣ ਕੈਮਰਾ ਬੰਦ ਕਰ ਦੋ।
ਵੀ ਜਾਣੀ ਕਿ ਵੀ ਜੇ ਜੇ ਆਪਾਂ ਕਹੀਏ ਰਮਨ ਨਰਮ ਜੀ ਹੈ, ਨਰਮ ਨਰਮ ਕੋਈ ਨਹੀਂ, ਬੈਂਡ ਵਜਾਈ ਰੱਖਦੀ ਸਾਰੀ ਦਿਹਾੜੀ।
ਤੱਤੇ ਨਾਲ ਤੱਤਾ,
ਅਖੇ ਤੱਤੇ ਨਾਲ ਤੱਤਾ ਚੱਲਣਾ ਮੈਂ।
ਤੱਤੇ ਨਾਲ ਤੱਤਾ ਚੱਲਦਾ ਫਿਰ ਹਿਸਾਬ ਕਿਤਾਬ।
ਅੱਛਾ, ਮੈਂ ਤੱਤਾ ਥੋੜ੍ਹਾ, ਮੈਂ ਤਾਂ ਕੱਬੇ ਸੁਭਾਅ ਦਾ।
ਮਿੱਠੇ ਨਾਲ ਮਿੱਠਾ, ਤੱਤੇ ਨਾਲ ਤੱਤਾ।
ਅੱਛਾ, ਮੈਂ ਨਾ ਮੂੰਹ ਦਾ ਮਿੱਠਾ ਨਹੀਂ ਨਾ,
ਲੈ ਹੈਗੇ ਹੋ।
ਮੈਂ ਸਾਰਾ ਕੁਛ ਪਰ ਪੁੱਠੇ ਦਿਲ ਦਾ ਛੋਟਾ ਨਹੀਂ।
ਤੁਹਾਨੂੰ ਪਤਾ, ਦੇਖੋ ਅੱਜ ਸਾਡੇ ਘਰ ਨਵੀਆਂ ਚੀਜ਼ਾਂ ਆਈਆਂ ਖਾਣ ਨੂੰ।
ਕੀ ਆ?
ਇਹ ਦੇਖੋ, ਅਸੀਂ ਬਰਗਰ ਲਿਆਂਦਾ। ਇੱਥੇ ਨਹੀਂ ਨਜ਼ਰ ਆਊਗੀ, ਇੱਥੇ ਆਏਗੀ। ਅਸੀਂ ਖਾਣ ਵਾਲੀਆਂ ਚੀਜ਼ਾਂ ਲਿਆ। ਨੂਰ ਜੀ ਹੈ ਨਹੀਂ ਜਿਹੜੀ ਇੱਕ ਆਂਦੀ ਰਹਿੰਦੀ ਹੈ।
ਓ ਬਈ, ਉਹ ਬਦਨਾਮ ਨਹੀਂ ਕਰਨਾ ਹੈ, ਇਹ ਮਸ਼ਹੂਰ ਕਰਨਾ ਹੈ।
ਉਹ ਉਹ
ਇਹ ਤੁਸੀਂ ਉਹਦਾ ਜੈਂਡਰ ਲੈ ਰਹੇ ਹੋ? ਨਹੀਂ ਨਹੀਂ, ਵਿਰੋਧੀ ਲੈ ਰਹੇ ਹੋ।
ਉਹ ਨੂਰ ਨਾਲ ਨਾ ਆਉਂਦੀ ਹੁੰਦੀ ਇੱਥੇ, ਪਹਿਲਾਂ ਬਲੌਗਾਂ 'ਚ ਆਉਂਦੀ ਰਹੀ ਆ, ਤੇ ਉਹ ਉਹਨੇ ਬਣਾਈਆਂ।
ਦੇਖੋ ਦੇਖੋ ਦੇਖੋ, ਆਪਾਂ ਹੈਂਡ ਤੇ ਰੱਖ ਕੇ, ਹੈਂਡ ਤੇ ਵੀਡੀਓ ਨਾ। ਆ ਦੇਖੋ, ਆ ਦਿਖਾਉਂਦੇ ਆ।
ਹਾਂ,
ਆ ਦੇਖੋ, ਅਸੀਂ ਬਣਾਇਆ ਘਰ ਬਰਗਰ। ਬਹੁਤ ਛੋਟਾ ਜਿਹਾ, ਬਹੁਤ ਅਸੀਂ ਪਿਆਰ ਨਾਲ ਬਣਾਇਆ ਸੀ। ਤੇ ਬਾਕੀ ਇਹ ਖਾਣ ਵਾਲਾ ਨਹੀਂ ਹੈਗਾ, ਐਦੀ ਖਾਣ ਵਾਲਾ। ਦੇਖੋ ਸੋਹਣਾ ਲੱਗਿਆ ਤੇ ਜ਼ਰੂਰ ਦੱਸਿਓ। ਜਿਹੜੀਆਂ ਜਿਹੜੀਆਂ ਚੀਜ਼ਾਂ ਅਸੀਂ ਘਰ ਬਣਾਈਆਂ।
ਇਹਦਾ
ਇਹ ਹੈਗੇ ਨੇ ਫਰੈਂਚ ਫਰਾਈਜ਼, ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ ਫਰੈਂਚ ਫਰਾਈਜ਼। ਵੈਸੇ ਲਾਈਟ ਕਲਰ ਦੇ ਹੁੰਦੇ ਨੇ, ਆਪਾਂ ਪਿੰਕ ਕਲਰ ਦੇ ਬਣਾਏ ਨੇ। ਤੇ ਉਹਦੇ ਜਿਹੜਾ ਪੈਕਿੰਗ ਕੀਤੀ ਹੈ ਉਹ ਵੀ ਅਸੀਂ ਬਲੂ ਕਲਰ ਦੇ।
ਇਹ ਹਲਵਾਈ ਨੇ ਗੁਲਾਬੀ ਰੰਗ ਪਾਤਾ।
ਹਾਂ, ਗੁਲਾਬੀ ਰੰਗ ਗਲਤੀ ਨਾਲ ਪੈ ਗਿਆ।
ਹੂੰ,
ਤੇ ਆਹ ਮਠਾਈ ਹੈ, ਵੈਸੇ ਨੀਲੇ ਰੰਗ ਦੀ ਮਠਾਈ ਹੁੰਦੀ ਨਹੀਂ ਹੈ।
ਨਹੀਂ, ਵਾਟਰ ਬਾਲਸ ਹੁੰਦੇ ਥੋੜੀ
ਇਹ ਹੁਣ ਪਾਸ ਹੋਈ
ਹੈਂ ਤੇ
ਨਿਊ ਕ੍ਰੀਏਸ਼ਨ।
ਹੈ ਫੂਡ ਸਪਲਾਈ ਵੱਲੋਂ।
ਤੇ ਪਲੇਟ ਵੇਖੋ ਅਸੀਂ ਕਿੰਨੀ ਸੋਹਣੀ ਬਣਾਈ ਹੈ।
ਹਾਂ,
ਹੂੰ,
ਆਹ ਹੈਗੇ ਸੂਸੀ, ਸੂਸੀ
ਸੁਸ਼ੀ।
ਉਹ ਕੀ ਹੁੰਦਾ?
ਪਤਾ ਨਹੀਂ ਬਾਹਰ ਬਾਹਰ
ਇਹ ਬਾਹਰਲੇ ਭੈਣ ਭਰਾਵਾਂ ਨੂੰ
ਕੀ ਹੈ ਇਹ?
ਸੂਸੀ
ਸੁਸ਼ੀ।
ਸੂਸ਼ੀ
ਹਾਂ, ਹੁੰਦੀ ਆ ਸੁਸ਼ੀ, ਖਾਣ ਵਾਲੀ ਚੀਜ਼,
ਉਹ ਕੀ ਹੁੰਦੀ ਹੈ?
ਖਾਣ ਵਾਲੀ ਹੁੰਦੀ ਹੈ, ਚਾਈਨੀਜ਼ ਲੋਕ ਖਾਂਦੇ ਨੇ।
ਪਰ ਉਹ ਬਲੈਕ ਐਂਡ ਵਾਈਟ ਕਲਰ 'ਚ ਹੁੰਦੀ ਆ।
ਖਾਣ ਚਾਈਨੀਜ਼ ਲੋਕ ਖਾਂਦੇ ਨੇ।
ਠੀਕ ਹੈ,
ਹਾਂ, ਚਾਈਨੀਜ਼।
ਦੇਖਿਆ ਉਹਨੇ ਇਹ ਚਾਰ ਚੀਜ਼ਾਂ ਅਸੀਂ ਅੱਜ ਬਣਾਈਆਂ ਸੀ ਘਰੇ।
ਚਲੋ।
ਸੋਹਣੀਆਂ ਲੱਗੀਆਂ। ਚਾਹੇ ਤੁਸੀਂ ਇਹਨੂੰ ਸਪਰਿੰਗ ਰੋਲ ਵੀ ਕਹਿ ਸਕਦੇ ਹੋ, ਪਰ ਇਹ ਖਾਣ ਵਾਲੀਆਂ ਨਹੀਂ, ਸਿਰਫ ਸਜਾਉਣ ਵਾਲੀ।
ਮੈਂ
ਆਪਾਂ ਇਹਨੂੰ ਸਜਾਵਾਂਗੇ।
ਮੈਂ ਬਣਾਈ ਆ।
ਮੈਨੂੰ ਬਰਗਰ ਬਹੁਤ ਸੋਹਣਾ ਲੱਗ ਰਿਹਾ।
ਦੇਖੋ, ਇਹ ਸਾਰੀ ਚੀਜ਼ਾਂ ਮੈਂ
ਹੂੰ
ਲੈ ਦੱਸ ਦੇ ਫੁਕਰ ਕੇ।
ਇਹ ਸਾਰੀ ਚੀਜ਼ਾਂ ਮੈਂ ਬਣਾਈਆਂ ਵੈਸੇ।
ਹੂੰ ਮਸ਼ਹੂਰ ਕਰਿਓ ਨੂਰ ਨੂੰ।
ਅੱਛਾ,
ਇਹ ਆਪਣਾ ਸਕੈਚਿੰਗ ਵੀ ਬਹੁਤ ਸੋਹਣੀ ਕਰਦੀ ਹੈ ਜਪਨੂਰ। ਜਪਨੂਰ ਕਹਿੰਦੀ ਆ, ਜਪਨੂਰ ਕਰਦਾ ਸਕੈਚਿੰਗ।
ਹਾਂ।
ਮੇਰਾ ਪੁੱਤ ਦਾ ਨਾਮ ਹੀ ਹੈ ਮੇਰਾ ਨਾ, ਹਨਾ।
ਹਾਂ, ਕਹਿ ਚੀਜ਼ ਕਰਦੇ ਆ, ਕਹਿ ਚੀਜ਼ ਕੈਚਿੰਗ ਕਰਦੇ ਆ।
ਚਲੋ ਬਸ,
ਤੂੰ ਖੜਾ ਹੋ ਜਾ ਬਾਅਦ 'ਚ।
ਚਲੋ ਠੀਕ ਹੈ ਜੀ, ਕੱਲ ਨੂੰ ਨਵੇਂ ਬਲੌਗ ਦੇ ਨਾਲ ਫਿਰ ਮਿਲਦੇ ਹਾਂ।
ਮਿਲਾਂਗੇ। ਸਤਿ ਸ਼੍ਰੀ ਅਕਾਲ।